说不累啊，拜拜。Bye.

ਲੋੜ ਮਾਰਿਓ ਮਾ ਮਾ ਡੋੜਾਇ ਸੀ ਕੂਸ ਹਾਂ ਮਾਰੀ ਸੀ ਆ ਮਾਰੀ ਸੀ ਤੈਨੂੰ ਉਹਦੇ ਇੱਕ ਨੂੰ ਮਾਰੀ ਮਾ ਮਾਰੀ ਹੁਣ ਕਿਤੋਂ ਹੋਪ ਹੋ ਗਿਆ ਇਹ ਮਾਰੀ ਪੂਰਾ થઈ ਗਿਆ ਜੀ ਕਿ ਆ ਪੇਚਾਤਾ ਸਾਵਾਂ ਚਾਰ ਮੋਨੇ ਵਾ ਵੜਜੋ ਚਾਰ ਮੋਨੇ ਵਾ ਵੜਜੋ ਰਭਾਰਿਓ ਬਾਈ ਬਾਈ ਤੇਰੀ ਤੇ ਮਾਰੀ ਚਾਂਗ ਵੇਲਾ ਦੇਖਾਈ ਤਾ ਪਰਸਾ ਮਾ ਪਛੇ ਮਾਰੀ ਘੇੜੂ ਕਰਸੇ ਮਾਰ ਗਣ ਤੋਂ ਏ ਕੰਮ ਰਹਿ ਤਾ ਇਹ ਬੀੜੂ ਹੀ ਖਾਇਨ ਚਾਰ ਹੀ ਨਾ ਕਰਮ ਤਾ ਕੋਈ ਨਾ ਲੜੀ ਫਰੀ ਫਰੀ ਬਾਈ

ਫਰੇ ਮੜੀ ਹੈ ਚਾ ਚੋ ਜੋ ਨਿਹੜਾੜ ਵਾਰੀਓ ਕੰਮ ਕੋ ਜੋ ਬਈ ਬਈ ਚੱਲ ਚੱਲ ਨਹੀਂ ਜਾਦਾ ਰਿਕਟਾ ਵਾ ਅਸਤਰਵਾ ਅਸਤਰਵਾ

અરધું પાડું અરધું પાડું તના પકાય હા હવે સારું છે હા હા સારું છે હા મેં અરધું પાડું

ਮਚਾਇਆ ਰਾਤ ਨੂੰ ਸੁਪਨਾ ਬਣ ਦਰੇਕ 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 ਮਾਰਾ ਹੰਗਾ ਅਰੇ ਦਰੇਕ ਦਰੇਕ ਨਹੀਂ ਬਾਤ ਜਿਹੜਾ ਗਾਣਾ ਕੋ ਨਹੀਂ ਆਪੋ ਬਣ ਜੇ ਜਿਹਨਾਂ ਬੇਤੇ ਹਿੰਦਿਆ ਇਟਣੇ ਮਾਰਿੰਦੇ ਨਹੀਂ ਆ ਰਹੋ ਜੇ ਜਿਹਨਾਂ ਨੂੰ ਕਿਹਾ ਉਹ ਅਮਾਰੇ ਆਜ ਨੇ ਅਮਾਰੇ ਘਾਤੇ

ਆਪਰੇ ਆਪਰੇ ਮਤੇ ਜੋਤੈ ਨੇ ਨੀ ਬਲ ਬਰੀਓ ਵਾ ਮਾਰਾ ਨੇ ਹੜਾ ਰਾਜੋ ਕਮਾਤਮਾ ਜੈ ਹੋ ਆ ਤੁਮ ਗੋ ਰਕਾ ਕਰੀਏ

खं मां ਦਰੇਗ ਦਰੇਗ ਨਾ ਕਰਮੀ ਥਾਤੂ ਹੈ ਸਾਫ ਨੜੇ ਇਹੋ ਬੰਤੀ ਤਰ ਵਾਯੋ ਕਿ ਤੋ ਤਮਾਰਾ ਹਰੋ ਧਨ ਅਸੀਂ ਨਾ ਪਾੜੂ ਤੋ ਗਮ ਮਾਤਾ ਜੋ ਮਰੀ ਬੰਸ ਜੈ ਜੈ ਓ ਮੰਗ ਲੈ ਵਾਰੀ ਵਿੜ ਕਰਸਾ

હું બોલે પણ તમારે વણ તોડ્યું જે કરવું અને તમે જે કરો

ਪਰਾ ਕੋਦਮ ਰੁਪਇਆ ਇਟਲਾ ਲੈ ਨਾਓ ਆਪਣਾ ਰਕਰ ਹੋਇ ਇਟਲਾ ਲੈ ਨਾਓ ਹਸਣ ਵੇ ਮਾ ਦੇ ਵੇ ਪਰਬੋ ਪਰੋ ਸਿਗੂਆ ਦਰਨਾ ਵਿਹਤ ਸੁਰੇ ਖੈਣ ਘੋੜੇ ਲੇ ਮਾਰੀ ਵਾਲਾ ਕੇ